ਜਿਸ ਉਮਰ ਦੇ ਵਿੱਚ ਉਹਨਾਂ ਨੂੰ ਆਪਣੇ ਘਰੇ ਆਰਾਮ ਲੈਣ ਦੀ ਉਹਨਾਂ ਦਾ ਟਾਈਮ ਸੀਗਾ, ਘਰ ਦੇ ਵਿੱਚ ਬੈਠਣ ਦਾ ਟਾਈਮ ਸੀਗਾ, ਅੱਜ ਉਹੀ ਟਾਈਮ ਦੇ ਵਿੱਚ ਉਹ ਬਜ਼ੁਰਗ ਫੈਮਿਲੀ, ਉਹ ਬਜ਼ੁਰਗ ਜੋੜਾ ਜਿਹੜਾ ਆ ਆਸ਼ਰਮ ਦੇ ਵਿੱਚ ਰਹਿ ਰਿਹਾ।
ਉਹ ਮੈਨੂੰ ਕਹਿਣ ਲੱਗਾ, ਤੁਸੀਂ ਹੁਣ ਡੈਡੀ ਆ ਜਾਓ, ਆ ਜਾਓ, ਆ ਜਾਓ। ਮੈਂ ਕਿਹਾ ਅਸੀਂ ਹੁਣ ਨਹੀਂ ਆਉਣਾ। ਮੈਂ ਕਿਹਾ ਇਹ ਤੇਰਾ ਨਰਕ ਛੱਡ ਕੇ ਅਸੀਂ, ਸਾਨੂੰ ਰੱਬ ਨੇ ਸਵਰਗ ਦਿੱਤਾ, ਅਸੀਂ ਸਵਰਗ ਦੇ ਵਿੱਚੋਂ ਸਵਰਗ ਦੇ ਵਿੱਚੋਂ ਨਿਕਲ ਕੇ ਨਰਕ ਵਿੱਚ ਮੁੜ ਕੇ ਕਿਉਂ ਆਈਏ? ਤੈਨੂੰ ਮਕਾਨ ਦੇ ਦਿੱਤਾ, ਤੈਨੂੰ ਪੈਸਾ ਦੇ ਦਿੱਤਾ, ਤੈਨੂੰ ਜੇਵਰ ਦੇ ਦਿੱਤਾ, ਲੱਗੀ ਲਗਾਇਆ, ਸਭ ਕੁਝ ਤੇਰੇ ਛੱਡ ਕੇ ਆ ਗਏ।
ਹੂੰ ਕੋਈ ਮੁੰਡਾ ਹੈ ਤੇ ਉਹਨੇ ਮੁੰਡੇ ਨੇ ਨਹੀਂ ਸਾਂਭੇ।
ਵੀ ਇਹ ਸਾਡਾ ਮੁੰਡਾ ਥੋੜਾ ਉਹਦਾ ਸਾਡਾ ਡੈਡੀ ਹੈ, ਉਹ ਸਾਡਾ ਡੈਡੀ ਹੈ।
ਹਾਂ।
ਜਿਸ ਵੇਲੇ ਇਨਸਾਨ ਚੜ੍ਹਿਆ ਹੁੰਦਾ ਬਹੁਤ ਉਚਾਈ ਦੇ ਉੱਤੇ, ਉਹਨੂੰ ਧਰਤੀ ਨਜ਼ਰ ਨਹੀਂ ਆਉਂਦੀ, ਉਹਨੂੰ ਧਰਤੀ ਨਜ਼ਰ ਨਹੀਂ ਆਉਂਦੀ।
ਹੂੰ
ਧਰਤੀ ਨਜ਼ਰ ਉਸ ਵੇਲੇ ਆਉਂਦੀ ਹੈ ਜਿਸ ਵੇਲੇ ਇਨਸਾਨ 'ਤੇ ਗਿਰਾਵਟ ਡਿੱਗਦੀ ਹੈ, ਉਹਨੂੰ ਉਹ ਧਰਤੀ ਨਜ਼ਰ ਆਉਂਦੀ ਹੈ।
ਹੂੰ
ਜੇ ਕਿਤੇ ਜਾਣਾ ਹੋਵੇ ਉਹਨਾਂ ਨੇ, ਅਸੀਂ ਅੰਦਰ ਬੈਠੇ ਹਾਂ ਨਾ, ਬਾਹਰ ਤਾਲਾ ਲਾ ਕੇ ਜਾਣਾ ਉਹਨਾਂ ਨੇ ਸਾਨੂੰ ਅੰਦਰ, ਵੀ ਬਾਹਰ ਕਿਸੇ ਨੇ ਗੱਲਬਾਤ ਨਾ ਕਰਨ, ਕੋਈ ਭੇਦ ਨਾ ਨਿਕਲ ਜਾਣ।
ਹਾਂ।
ਉਹਦੇ ਜਿਹੜੇ ਸਹੁਰੇ, ਉਹਦੇ ਸਾਡੇ ਮੁੰਡੇ ਦੇ ਸਹੁਰੇ ਆ ਨਾ, ਸਾਡੀ ਨੂੰਹ ਹੈ ਜਿੱਥੇ ਦੀ ਫਗਵਾੜੇ ਦੀ ਹੈ ਉਹ, ਉਹ ਮਤਲਬ ਕਹਿਣ ਦਾ ਜੋ ਕਹਿੰਦੀ ਸੋ ਹੁੰਦਾ ਉਹਦੇ ਘਰ 'ਚ।
ਹੂੰ ਹੂੰ
ਜੇ ਅਸੀਂ ਕਹਿੰਦੇ ਨਾ ਵੀ ਆਹ ਸਾਡੇ ਲਈ ਆਹ ਦਵਾਈਆਂ ਦੋ ਲੈ ਆਈ, ਅੱਛਾ ਮੈਂ ਲੈ ਆਊਂਗਾ, ਲੈ ਆਊਂਗਾ, ਲਿਆਉਣੀਆਂ ਨਹੀਂ।
ਹੂੰ ਕੀ ਕਹਿਣਾ ਚਾਹੋਗੇ ਇੱਦਾਂ ਦੀ ਔਲਾਦਾਂ ਨੂੰ?
ਨਾ ਦੇਵੇ ਰੱਬ ਇੱਦਾਂ ਦੀ ਔਲਾਦ ਕਿਸੇ ਨੂੰ। ਕਿਆ ਕਰਨੀ ਹੈ? ਜਿਹੜੇ ਸਰੀਰ ਦੇ ਦੁਸ਼ਮਣ ਬਣ ਜਾਣ ਉਹ ਇਲਾਜ ਕਾਹਦੀ ਹੈ? ਮੇਰੇ ਸਾਰਿਆਂ ਭਰਾਵਾਂ ਨੇ ਮੈਨੂੰ ਲੁੱਟ ਕੇ ਖਾਧਾ, ਵੱਡਿਆਂ ਨੇ, ਇਹਨੇ ਵੀ ਖਾ ਲਿਆ, ਇਹ ਵੀ ਪੁੱਤ ਵੀ ਖਾਈ ਜਾਂਦਾ, ਭਰਾ ਵੀ ਖਾਦਾ ਹੈ, ਮੈਨੂੰ ਛੱਡਿਆ ਕਿਹਨੇ ਹੈ?
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕੀ ਜੋ ਵੀ ਕਰਮਾ ਕਰਦੇ ਨੇ, ਜੋ ਵੀ ਸਹੀ ਜਾਂ ਵਧੀਆ ਜਾਂ ਗਲਤ ਕੰਮ ਕਰਦੇ ਨੇ, ਉਹਨਾਂ ਦੇ ਉਹਨਾਂ ਦੀ ਸਜ਼ਾ ਜਿਹੜੀ ਹੈ ਦੁਨੀਆ ਦੇ ਵਿੱਚ ਮਿਲਦੀ ਹੈ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਤੇ ਅੱਜ ਸਾਡੇ ਨਾਲ ਇੱਕ ਕਪਲ ਮੌਜੂਦ ਹੈ ਜਿਨ੍ਹਾਂ ਦੀ ਤੁਸੀਂ ਹਾਲਤ ਦੇਖ ਸਕਦੇ ਹੋ। ਜਿਸ ਉਮਰ ਦੇ ਵਿੱਚ ਉਹਨਾਂ ਨੂੰ ਆਪਣੇ ਘਰੇ ਆਰਾਮ ਲੈਣ ਦੀ ਉਹਨਾਂ ਦਾ ਟਾਈਮ ਸੀਗਾ, ਘਰ ਦੇ ਵਿੱਚ ਬੈਠਣ ਦਾ ਟਾਈਮ ਸੀਗਾ, ਅੱਜ ਉਹੀ ਟਾਈਮ ਦੇ ਵਿੱਚ ਉਹ ਬਜ਼ੁਰਗ ਫੈਮਿਲੀ, ਉਹ ਬਜ਼ੁਰਗ ਜੋੜਾ ਜਿਹੜਾ ਆ ਆਸ਼ਰਮ ਦੇ ਵਿੱਚ ਰਹਿ ਰਿਹਾ। ਐਡਾ ਪੈਸਾ ਕਮਾਉਣ ਤੋਂ ਬਾਅਦ ਵੀ ਅੱਜ ਆਸ਼ਰਮ ਦੇ ਵਿੱਚ ਕਿਉਂ ਆਉਣਾ ਪਿਆ, ਕੀ ਘਰ ਦੇ ਹਾਲਾਤ ਬਣੇ, ਅੱਜ ਸਾਰੀ ਗੱਲਬਾਤ ਕਰਦੇ ਤੇ ਇਹਨਾਂ ਦੋਨਾਂ ਤੋਂ ਜਾਣਦੇ। ਸਭ ਤੋਂ ਪਹਿਲਾਂ ਬੇਬੇ ਨਾਲ ਗੱਲ ਕਰਦੇ। ਬੇਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬੇਬੇ?
ਠੀਕ ਹੈ, ਟਾਈਮ ਪਾਸ ਹੋਈ ਜਾਂਦਾ ਵਧੀਆ।
ਟਾਈਮ ਪਾਸ ਹੋਈ ਜਾਂਦਾ ਵਧੀਆ।
ਹਾਂ।
ਕਿੱਧਰੋਂ ਆਏ ਹੋ ਤੁਸੀਂ ਇੱਥੇ?
ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ। ਕਿੰਨੇ ਟਾਈਮ ਹੋ ਗਿਆ ਇੱਥੇ ਆਏ ਨੂੰ?
ਹੁਣ ਆਏ ਨੂੰ ਤਾਂ ਅੱਜ ਤਾਂ ਬਾਈ ਕੁ ਦਿਨ ਹੋਏ ਆ, ਪਹਿਲਾਂ ਰਹਿ ਗਈਆਂ ਸੀ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ ਪਹਿਲਾਂ ਵੀ ਰਹਿ ਕੇ ਗਏ ਹੋ।
ਇਹ
ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਇਹੀ ਕਮਰੇ 'ਚ ਦੋਨੇ ਇਕੱਠੇ ਆਏ ਸੀਗੇ?
ਹਾਂਜੀ, ਤਾਂ ਇਕੱਠੇ ਹੀ ਅਸੀਂ।
ਤੇ ਕੀ ਕਾਰਨ ਕੀ ਬਣਿਆ ਕਿ ਤੁਸੀਂ ਮਤਲਬ ਇੱਥੇ ਆ ਗਏ, ਕੀ ਕਾਰਨ ਬਣਿਆ?
ਬੇਟਾ ਹਰ ਵੇਲੇ ਕਹਿੰਦਾ ਹੁੰਦਾ ਸੀ ਤਾਂ ਤੁਸੀਂ ਚੱਲ ਜਾਓ ਆਸ਼ਰਮ, ਚੱਲ ਜਾਓ। ਮੈਂ ਕਿਹਾ ਮੈਂ ਹਾਂਜੀ।
ਅੱਛਾ, ਮੁੰਡਾ ਇਹ ਗੱਲ ਕਹਿੰਦਾ ਸੀ? ਤੇ ਕਦੇ ਇਹ ਸਵਾਲ ਨਹੀਂ ਚੁੱਕਿਆ ਕਿ ਆਸ਼ਰਮ ਜਿਹੜੇ ਚਲਾ ਰਹੇ ਨੇ ਉਹ ਵੀ ਤਾਂ ਕਿਸੇ ਦੇ ਪੁੱਤ ਹੀ ਨੇ, ਉਹ ਤਾਂ ਇੰਨੇ ਬੱਚੇ, ਇੰਨੇ ਮਾਪਿਆਂ ਨੂੰ ਸਾਂਭ ਰਹੇ, ਤੁਸੀਂ ਤੁਹਾਡੇ ਤੋਂ ਅਸੀਂ ਦੋਵੇਂ ਨਹੀਂ ਸਾਂਭੇ ਜਾ ਰਹੇ।
ਉਹ ਕਹਿੰਦੇ
ਹਾਂਜੀ ਹਾਂਜੀ।
ਮੈਂ ਇਹਨਾਂ ਦੇ ਆਫਿਸ ਦੇ ਵਿੱਚ ਬੈਠਾ ਸੀ, ਵੱਡੇ ਅਫਸਰ ਵੀ ਆਏ ਹੋਏ ਸੀ ਸਾਰੇ।
ਹੂੰ ਜੀ।
ਇਹਦਾ ਫੋਨ ਆ ਗਿਆ।
ਅੱਛਾ।
ਫੋਨ ਆ ਗਿਆ ਤਾਂ ਮੈਂ ਸੀਗਾ ਉੱਥੇ, ਇਹਨਾਂ ਦਾ ਪ੍ਰੋਗਰਾਮ ਚੱਲਦਾ, ਮੈਂ ਉੱਥੇ ਬੈਠਾ ਸੀ।
ਕਰਾਏ ਨਹੀਂ, ਛੇ ਵਜੇ ਖਾਲੀ ਮੁੜਿਆ।
ਕਹਿੰਦੇ ਤੈਨੂੰ ਬੁਲਾਇਆ।
ਹੋਰ ਮੈਂ ਕਿਹਾ ਸੀ ਜਾਂਦੀ ਹਾਂ
ਮੈਂ ਚਲੇ ਗਿਆ।
ਹੂੰ
ਸਾਹ ਨਾਲ ਕੋਈ ਪਤਾ ਨਹੀਂ।
ਫਿਰ ਉਹਨੇ ਮੈਨੂੰ ਸਾਰੀ ਗੱਲਬਾਤ ਪੁੱਛੀ ਮੈਨੂੰ, ਕਹਿੰਦੇ ਤੇਰੇ ਕਾਕੇ ਦਾ
ਹੂੰ
ਚੜ੍ਹਦੇ ਹੀ ਸਾਹ।
ਫੋਨ ਆਇਆ। ਮੈਂ ਕਿਹਾ ਤੁਸੀਂ ਮੈਨੂੰ ਕਾਹਨੂੰ ਤੁਸੀਂ ਫੋਨ ਛੱਡ ਉੱਧਰ ਉੱਧਰ ਹੀ ਕਰ ਦੇਣਾ ਸੀ।
ਕਿਹੜੀ ਕਿਹੜੀ ਸਾਈਡ?
ਕਹਿੰਦੇ ਨਹੀਂ, ਹੁਣ ਤਾਂ ਕਹਿ ਤਾ ਸੀ ਆਇਆ। ਉਹ ਮੈਨੂੰ ਕਹਿਣ ਲੱਗਾ ਤੁਸੀਂ ਹੁਣ ਡੈਡੀ ਆ ਜਾਓ, ਆ ਜਾਓ, ਆ ਜਾਓ। ਮੈਂ ਕਿਹਾ ਅਸੀਂ ਹੁਣ ਨਹੀਂ ਆਉਣਾ, ਅਸੀਂ ਹਲੇ ਨਹੀਂ ਆਉਣਾ।
ਹੂੰ ਹੂੰ
ਅਸੀਂ ਕਹਿੰਦੇ ਕਿਉਂ? ਮੈਂ ਕਿਹਾ ਇਹ ਤੇਰਾ ਨਰਕ ਛੱਡ ਕੇ ਅਸੀਂ ਸਾਨੂੰ ਰੱਬ ਨੇ ਸਵਰਗ ਦਿੱਤਾ, ਅਸੀਂ ਸਵਰਗ ਦੇ ਵਿੱਚੋਂ ਤੇ ਸਵਰਗ ਦੇ ਵਿੱਚੋਂ ਨਿਕਲ ਕੇ ਨਰਕ ਵਿੱਚ ਮੁੜ ਕੇ ਕਿਉਂ ਆਈਏ?
ਹੂੰ
ਤੈਨੂੰ ਮਕਾਨ ਦੇ ਦਿੱਤਾ, ਤੈਨੂੰ ਪੈਸਾ ਦੇ ਦਿੱਤਾ, ਤੈਨੂੰ ਜੇਵਰ ਦੇ ਦਿੱਤਾ, ਲੱਗੀ ਲਗਾਇਆ ਸਭ ਕੁਝ ਤੇਰੇ ਛੱਡ ਕੇ ਆ ਗਏ।
ਹੂੰ ਹੂੰ
ਇੱਕ ਸੂਈ ਵੀ ਨਹੀਂ ਚੱਕੀ ਕਰਦੀ।
ਅੱਛਾ।
ਨਹੀਂ।
ਕੀ ਕੰਮ ਕੀ ਕਰਦੇ ਸੀ ਬਾਪੂ ਜੀ ਤੁਸੀਂ?
ਮੇਰੀ ਅਸਾਮ ਟੀ ਸਟੋਰ ਚਾਹ ਦੀ ਦੁਕਾਨ ਸੀ, ਸੁੱਕੀ ਚਾਹ ਦੀ, ਨਵਾਂ ਸ਼ਹਿਰ ਦੇ ਵਿੱਚ।
ਹੂੰ ਹੂੰ
ਔਰ ਉਹ ਕਮ ਸੇ ਕਮ ਵੀ ਪੰਜਾਹ ਸਾਲ ਕੀਤੀ ਮੈਂ ਦੁਕਾਨ, ਚਾਲੀ ਸਾਲ, ਚਾਲੀ ਪੰਜਾਹ ਸਾਲ ਕੱਲੀ ਚਾਹ ਹੀ ਵੇਚਦਾ ਰਿਹਾ ਮੈਂ, ਸੁੱਕੀ ਚਾਹ।
ਹੂੰ ਹਾਂ, ਸੁੱਕੀ ਚਾਹ।
ਬੜੇ ਬੜੇ ਦੂਰ ਦੂਰ ਦੇ ਲੋਕੀ ਦੇ।
ਤੇ ਕਿੰਨੇ ਬੱਚੇ ਸੀ ਤੁਹਾਡੇ?
ਬੱਚੇ ਦੋ ਕੁੜੀਆਂ, ਇੱਕ ਮੁੰਡਾ ਆ।
ਅੱਛਾ, ਇੱਕੋ ਹੀ ਮੁੰਡਾ ਹੈ ਤੇ ਉਹਨੇ ਹੀ ਮੁੰਡੇ ਨੇ ਨਹੀਂ ਸਾਂਭੇ?
ਵੀ ਇਹ ਸਾਡਾ ਮੁੰਡਾ ਥੋੜਾ ਸਾਡਾ ਡੈਡੀ ਹੈ, ਉਹ ਸਾਡਾ ਡੈਡੀ ਹੈ।
ਹਾਂ, ਡੈਡੀ ਹੈ ਕਿਉਂ?
ਉਹ ਡੈਡੀ ਦੇ ਕੰਮ ਕਰ ਰਿਹਾ ਉਹ।
ਹਾਂ।
ਦੇਖੋ ਤੁਸੀਂ ਕੋਈ ਚੰਗਾ ਕੰਮ ਕਰ ਰਿਹਾ ਉਹ?
ਹਾਂ।
ਨਹੀਂ ਕਹਿੰਦੇ। ਉਹਨੂੰ ਪਤਾ ਹੀ ਨਹੀਂ ਵੀ ਮੈਂ ਕੱਲ੍ਹ ਨੂੰ ਕੈਸੀ ਵਕਤ ਆਉਣਾ।
ਹੂੰ
ਜੇ ਉਹ ਇਹ ਸੋਚ ਲਿਆ ਮੈਂ ਕੱਲ੍ਹ ਨੂੰ ਐਸਾ ਵਕਤ ਆਉਣਾ ਤਾਂ ਮੈਂ ਕਿਉਂ ਮਾੜਾ ਕੰਮ ਕਰਾਂ।
ਹੂੰ
ਜਿਸ ਵੇਲੇ ਇਨਸਾਨ ਚੜ੍ਹਿਆ ਹੁੰਦਾ ਬਹੁਤ ਉਚਾਈ ਦੇ ਉੱਤੇ, ਉਹਨੂੰ ਧਰਤੀ ਨਜ਼ਰ ਨਹੀਂ ਆਉਂਦੀ, ਉਹਨੂੰ ਧਰਤੀ ਨਜ਼ਰ ਨਹੀਂ ਆਉਂਦੀ।
ਹੂੰ
ਧਰਤੀ ਨਜ਼ਰ ਉਸ ਵੇਲੇ ਆਉਂਦੀ ਹੈ ਜਿਸ ਵੇਲੇ ਇਨਸਾਨ 'ਤੇ ਗਿਰਾਵਟ ਡਿੱਗਦੀ ਹੈ, ਉਹਨੂੰ ਉਹ ਧਰਤੀ ਨਜ਼ਰ ਆਉਂਦੀ ਹੈ।
ਹੂੰ ਬਿਲਕੁਲ। ਤੇ ਬਾਪੂ ਜੀ ਕਦੇ ਉਮੀਦ ਕੀਤੀ ਸੀ ਕਿ ਇੱਕੋ ਹੀ ਮੁੰਡਾ ਹੈ, ਉਹ ਵੀ ਇੱਦਾਂ ਦਾ ਕਰ ਦੂਗਾ, ਘਰੋਂ ਬਾਹਰ ਕੱਢ ਦੂਗਾ, ਹਮੇਸ਼ਾ ਤਾਨੇ ਤੁਨੇ ਮਾਰੂਗਾ, ਸੁਣਾਉਂਦਾ ਰਹੂਗਾ?
ਕੱਢਿਆ ਕਿਸੇ ਨੇ ਨਹੀਂ ਮੈਨੂੰ, ਨਹੀਂ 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 ਕੱਢੇ ਨਹੀਂ, ਮੈਂ ਆਪ ਹੀ ਉਹਨੇ ਵਜੂਹਾਤ ਉਹਨੇ ਇੱਦਾਂ ਦੇ ਹਾਲਾਤ ਬਣਾਤੇ ਜਿਹਨਾਂ ਮੈਨੂੰ ਮਜਬੂਰੀ ਹੈ।
ਹਾਂ, ਕੱਢਿਆ ਨਹੀਂ। ਅੱਛਾ, ਕਹਿੰਦੇ ਆ ਨਾ ਵੀ ਘਰ ਛੱਡਣ ਨੂੰ ਨਹੀਂ ਕਹਿੰਦੇ, ਪਰ ਇੰਨਾ ਮਜਬੂਰ ਕਰ ਦਿੰਦੇ ਨੇ ਘਰੋਂ ਬਾਹਰ ਨਿਕਲਣਾ ਹੀ ਪੈਂਦਾ ਆਪਣੇ ਆਪ ਨੂੰ।
ਜੇ ਕਿਤੇ ਜਾਣਾ ਹੋਵੇ ਉਹਨਾਂ ਨੇ,
ਹਾਂ।
ਅਸੀਂ ਅੰਦਰ ਬੈਠੇ ਹਾਂ ਨਾ, ਬਾਹਰ ਤਾਲਾ ਲਾ ਕੇ ਜਾਣਾ ਉਹਨਾਂ ਨੇ ਸਾਨੂੰ ਅੰਦਰ, ਵੀ ਬਾਹਰ ਕਿਸੇ ਨੇ ਗੱਲਬਾਤ ਨਾ ਕਰਨ, ਕੋਈ ਭੇਦ ਨਾ ਨਿਕਲ ਜਾਣ।
ਕਿਉਂ?
ਇੱਦਾਂ ਹੀ ਕਰਦਾ ਸੀ।
ਲੋਕ ਲਾ ਕੇ ਜਾਂਦੇ
ਮਤਲਬ ਆਪਣੀ ਬਦਨਾਮੀ ਦਾ ਇੰਨਾ ਡਰ ਹੈ ਕਿ ਤੁਹਾਨੂੰ ਲੋਕ ਲਾ ਕੇ ਜਾਂਦੇ ਸੀ ਕਿ ਕਿਸੇ ਨਾਲ ਗੱਲ ਨਾ ਕਰ।
ਹੁਣ ਵੀ ਲੋਕ ਲਾ ਕੇ ਜਾਂਦਾ, ਹੁਣ ਵੀ ਹੁਣ ਵੀ ਅਸੀਂ ਇੱਥੇ ਆਏ ਨਾ, ਆਉਣ ਤੋਂ ਪੰਦਰਾਂ ਦਿਨ ਪਹਿਲਾਂ ਲੋਕ ਲਾ ਕੇ ਗਿਆ।
ਹਾਂ ਹਾਂ। ਤੇ ਇਹ ਨਹੀਂ ਬਦਨਾਮੀ ਦਾ ਡਰ ਕਿ ਕੋਈ ਪੁੱਛੂਗਾ ਜਾਂ ਕਹੂਗਾ ਕਿ ਤੁਹਾਡੇ ਮਾਪੇ ਆਸ਼ਰਮ ਕੀ ਕਰ ਰਹੇ ਨੇ, ਤੁਹਾਡਾ ਇੰਨਾ ਵਧੀਆ ਬਿਜ਼ਨਸ ਹੈ, ਪਾਪਾ ਨੇ ਤੁਹਾਡੇ ਬਿਜ਼ਨਸ ਜਿਹੜਾ ਸਟੈਂਡ ਕਰਕੇ ਦਿੱਤਾ ਹੈ, ਐਡਾ ਤੁਹਾਨੂੰ ਕਰੋੜ ਦੀ ਪ੍ਰਾਪਰਟੀ ਦਿੱਤੀ।
ਬੱਚੇ ਨੇ, ਬੱਚੇ ਬਹੁਤੇ ਲਾਡ ਪਿਆਰ ਨਾਲ ਪਾਲਣੇ ਨਹੀਂ ਚਾਹੀਦੇ। ਇਹਨਾਂ ਨੇ ਬਹੁਤ ਸਾਨੂੰ ਪਾਲਿਆ ਸੀ ਪਿਆਰ ਨਾਲ। ਹਿਸਾਬ ਦੱਸਾਂ।
ਉਹਦੇ ਮਨ 'ਚ ਪਾਪ ਸੀ, ਸਾਨੂੰ ਨਹੀਂ ਸੀ ਪਤਾ।
ਹੂੰ
ਉਹਦੇ ਜਿਹੜੇ ਸਹੁਰੇ, ਉਹਦੇ ਜਿਹੜੇ ਸਾਡੇ ਮੁੰਡੇ ਦੇ ਸਹੁਰੇ ਆ ਨਾ, ਸਾਡੀ ਨੂੰਹ ਹੈ ਜਿੱਥੇ ਦੀ ਫਗਵਾੜੇ ਦੀ ਹੈ ਉਹ, ਉਹ ਮਤਲਬ ਕਹਿਣ ਦਾ ਜੋ ਕਹਿੰਦੀ ਸੋ ਹੁੰਦਾ ਉਹਦੇ ਘਰ 'ਚ।
ਹੂੰ ਹੂੰ ਅੱਛਾ, ਮਤਲਬ ਨੂੰਹ ਦੀ ਚੱਲਦੀ ਹੈ।
ਨੂੰਹ ਦੀ ਚੱਲਦੀ ਹੈ, ਨੂੰਹ ਨੂੰ ਕੋਈ ਕੋਈ ਐਸਾ ਕੋਈ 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 ਦਵਾਈ ਦੂਈ ਛੱਡਦੀ ਹੈ ਜਾਂ ਕੋਈ ਮੰਤਰ ਸ਼ੰਤਰ ਮਾਰਦੀ, ਉਹਨੇ ਸਾਡੇ ਘਰੇ ਹੀ ਬਰਬਾਦ ਕਰਤਾ।
ਹਾਂਜੀ ਹਾਂਜੀ, ਉਹਦੀ ਚੱਲਦੀ ਹੈ।
ਕਿੰਨਾ ਟਾਈਮ ਹੋ ਗਿਆ ਵੈਸੇ ਮੁੰਡੇ ਦੇ ਵਿਆਹ ਨੂੰ?
ਮੁੰਡੇ ਵਿਆਹ ਨੂੰ ਹੋ ਗਿਆ ਤਕਰੀਬਨ ਪੰਦਰਾਂ ਸੋਲਾਂ ਸਾਲ।
ਪੰਦਰਾਂ ਸੋਲਾਂ ਸਾਲ ਹੋ ਗਏ।
ਪੰਦਰਾਂ ਸੋਲਾਂ ਸਾਲ, ਸੋਲਾਂ ਸਾਲ ਹੋ ਗਏ। ਸੋਲਾਂ ਸਾਲ ਤੋਂ ਤੁਹਾਡੇ ਨਾਲ ਇੱਦਾਂ ਦਾ ਰਵੱਈਆ ਹੋਇਆ ਕਿ ਹੁਣ ਹੀ ਕੁਝ ਦਿਨਾਂ ਤੋਂ?
ਨਹੀਂ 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 ਨਹੀਂ, ਆ ਥੋੜ੍ਹੇ ਮਹੀਨੇ ਸਾਲ ਸਾਲ ਨਹੀਂ, ਹਾਂ ਥੋੜ੍ਹੇ ਸਾਲਾਂ ਤੋਂ ਇੱਦਾਂ
ਨਹੀਂ, ਸਾਲ ਥੋੜ੍ਹੇ ਸਾਲਾਂ ਤੋਂ।
ਤੇ ਪਹਿਲਾਂ ਇੱਦਾਂ ਦਾ ਨਹੀਂ ਸੀਗਾ, ਹੁਣ ਕੀ ਲੱਗਦਾ ਕਾਰਨ ਕੀ ਹੋਇਆ ਕਿ ਇੱਕਦਮ ਤੋਂ ਇੰਨਾ ਜ਼ਿਆਦਾ ਚੇਂਜ ਹੋ ਗਿਆ?
ਹੋਇਆ। ਕਾਰਨ ਫੇਰ ਚੜ੍ਹਨ ਲੱਗ ਪਏ। ਉਹ ਕਹਿ ਉਹਨੇ ਕੋਈ ਨੂੰ ਸਮਝਾਉਂਦੀ ਹੈ ਵੀ ਤੇਰੇ ਤੇਰੇ ਵਾਸਤੇ ਕੁਛ ਵੀ ਨਹੀਂ ਬਚਿਆ, ਤੂੰ ਸਾਂਭ, ਜੇ ਕੋਈ ਸਾਂਭ ਸਕਦਾ ਤਾਂ ਸਾਂਭ ਲੈ।
ਹੂੰ ਹੂੰ
ਬਸ ਇਹ ਬਸ ਜਦੋਂ ਹੁਣ ਦੇਖ ਲਓ, ਜੇ ਅਸੀਂ ਕਹਿੰਦੇ ਨਾ ਵੀ ਆਹ ਸਾਡੇ ਲਈ ਆਹ ਦਵਾਈਆਂ ਦੋ ਲੈ ਆਈ, ਅੱਛਾ ਮੈਂ ਲੈ ਆਊਂਗਾ ਲੈ ਆਊਂਗਾ, ਲਿਆਉਣੀਆਂ ਨਹੀਂ।
ਹੂੰ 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 ਅੱਛਾ।
ਪੈਸੇ ਦਿਓ।
ਜੇ ਆ ਸੌ ਦਾ ਨੋਟ ਕੱਢ ਕੇ ਜੇ ਪੰਜ ਸੌ ਰੁਪਏ ਦੀ ਦਵਾਈ ਹੈਗੀ ਹੈ, ਅੱਖਾਂ ਦੀ ਦਵਾਈ ਸੀ ਮੰਗਾਉਂਦੇ ਹੁੰਦੇ ਦੋ ਦੋ ਸ਼ੀਸ਼ੀਆਂ, ਉਹ ਪਈਆਂ ਵੀ ਹੈ ਉੱਥੇ।
ਹੂੰ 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 ਹੂੰ
ਔਰ ਜੋ ਮੰਗਾਉਂਦੇ ਆ, ਜੇ ਮੈਂ ਕਹਿੰਦਾ, ਮੈਂ ਕਹਿੰਦਾ ਕਰ ਇੱਧਰ ਆ, ਆਹ ਫੜ ਪੰਜ ਸੌ ਰੁਪਈਆ, ਜਾ ਦੋ ਸ਼ੀਸ਼ੀਆਂ ਲੈ ਕੇ ਆਈ, ਜਿੱਧਰ ਦੀ ਮਰਜ਼ੀ ਲੈ ਕੇ ਆਈ, ਤੂੰ ਲੈ ਕੇ ਆਉਣੀ ਆ ਘਰ ਨੂੰ।
ਹੂੰ ਹੂੰ
ਫਿਰ ਲੈ ਆਂਦਾ, ਡਰ ਵੀ ਜਾਂਦਾ।
ਸਾਡੀ ਬੇਟੀਆਂ ਨੂੰ ਅੰਦਰ ਨਹੀਂ ਵੜਨ ਦਿੰਦਾ।
ਬੇਟੀਆਂ ਨੂੰ ਵੀ ਨਹੀਂ ਅੰਦਰ ਵੜਨ ਦਿੰਦਾ? ਕਿਉਂ?
ਸਾਲ ਦੋ ਦੋ ਸਾਲ ਹੋ ਗਏ।
ਉਹ ਕਹਿੰਦਾ ਵੀ ਇਹ ਇਹ ਕੰਧ ਇਹ ਮਕਾਨ ਮੈਨੂੰ ਦੇ ਦਿਓ ਤੁਸੀਂ, ਕਹਿ ਜਿੱਥੇ ਰਹਿੰਦੇ ਆ
ਕਿਹੜਾ ਮਕਾਨ? ਅੱਛਾ।
ਮਕਾਨ, ਕਹਿੰਦਾ ਮੈਨੂੰ ਦੇ ਦਿਓ।
ਹਾਂ। ਹਾਂ।
ਉਸ ਮਕਾਨ ਦਾ ਸੱਠ ਲੱਖ ਰੁਪਏ ਮੁੱਲ ਸਾਨੂੰ ਦਿੰਦੇ ਸੀਗੇ।
ਅੱਛਾ।
ਅੱਠ ਮਰਲੇ ਜਗ੍ਹਾ 'ਚ ਬਣਿਆ ਆ
ਅੱਛਾ।
ਔਰ ਕੋਰਨਰ 'ਤੇ ਮਕਾਨ ਆ, ਬਾਨਵੇਂ ਫੁੱਟ ਉਹਦਾ ਮੱਥਾ ਆ।
ਕਹਿੰਦਾ ਮੈਨੂੰ ਪੰਜਾਹ ਕਰੋੜ ਲੈਣਾ ਮੈਂ, ਪੰਜਾਹ ਕਰੋੜ ਮਿਲਦਾ ਪਿਆ।
ਹੂੰ ਹੂੰ
ਉਹਦਾ ਮਤਲਬ ਵਿਕੇ ਨਾ ਮੇਰੇ ਕੋਲ ਰਹਿ ਜਾਵੇ, ਵਿਕੇ ਨਾ ਮੇਰੇ ਕੋਲ ਰਹਿ ਜਾਵੇ, ਅਸੀਂ ਕਿਤੇ ਨਿਆਣੇ ਆ, ਸਾਡਾ ਤਾਂ ਲੜਕਾ ਹੈ ਕਿ ਸਾਡਾ
ਹੂੰ ਹੂੰ
ਆ ਮੇਰੀ ਬੇਟੀ ਆਂਦੀ ਆਂਦੀ ਵੀ ਦੋ ਸਾਲ ਹੋ ਗਏ।
ਬਾਪ ਤਾਂ ਨਹੀਂ। ਉਹਦੇ ਮਨ 'ਚ ਪਾਪ ਸੀਗਾ ਜੀ। ਸੋ
ਅੱਛਾ, ਜਦੋਂ ਤੁਹਾਨੂੰ ਬਾਹਰ ਕੱਢਿਆ ਹੈ ਨਾ, ਕਿਸੇ ਨੇ ਆਵਾਜ਼ ਨਹੀਂ ਚੁੱਕੀ ਕਿ ਕਿਉਂ ਆਪਣੇ ਮਾਪਿਆਂ ਨੂੰ ਮਤਲਬ ਕਿ ਆਸ਼ਰਮ ਜਾਣ ਤੇ ਮਜਬੂਰ ਕਰ ਰਹੇ ਹੋ?
ਇਲਾਜ ਕਰਾਉਣ ਚੱਲੇ, ਇਲਾਜ ਕਰਾਉਣ ਚੱਲੇ ਆ, ਇਲਾਜ ਕਰਾਉਣ ਚੱਲੇ ਉੱਥੇ।
ਅੱਛਾ, ਇਹ ਗੱਲ ਕਹੀ ਹੈ ਉਹਨਾਂ ਨੇ।
ਆਹੋ ਆਹੋ, ਆਏ ਵੀ ਇੱਥੇ ਹੀ ਹੈ, ਇਲਾਜ ਕਰਾਉਣ ਆਏ ਆ, ਸਾਨੂੰ ਛੱਡ ਕੇ ਥੋੜ੍ਹਾ ਗਿਆ ਉਹ।
ਦੁਬਾਰਾ ਆਏ ਨਾ, ਜਾਣ ਨਹੀਂ ਦਿੰਦਾ।
ਹੂੰ
ਕਹਿੰਦਾ ਮੈਂ ਨਹੀਂ ਜਾਣ ਜਾਣ ਦੇਣਾ। ਲੋਕਾਂ ਨੇ ਅੱਗੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਨਾ।
ਅੱਗੇ
ਹੂੰ
ਸਾਨੂੰ ਮਿਲਣ ਵੀ ਆਏ ਉੱਥੇ ਨਵੇਂ ਸ਼ਹਿਰ ਦੋ ਤਿੰਨ ਇਹਨਾਂ ਦੇ ਫਰੈਂਡ।
ਹੂੰ
ਹੁਣ ਕਹਿੰਦਾ ਨਹੀਂ ਜਾਣ ਦੇਣਾ। ਮੈਂ ਫਿਰ ਪਤਾ ਨਹੀਂ ਆਪਣੇ ਜਵਾਈ ਵੱਡੇ ਨੂੰ ਫੋਨ ਕੀਤਾ, ਕਹਿੰਦਾ ਮੰਮੀ ਮੈਂ ਤੁਹਾਨੂੰ ਛੱਡ ਆਊਂਗਾ ਉੱਥੇ।
ਹੂੰ ਹੂੰ
ਇਹ ਮੈਂ ਕਿਹਾ ਸਾਨੂੰ ਇੱਥੋਂ ਕੱਢ ਗ੍ਰਹਿ ਚੋਂ, ਅਸੀਂ ਬਹੁਤ ਔਖੇ
ਹੂੰ
ਉਹਨੇ ਇਹ ਨਹੀਂ ਕਦੀ ਕਿ ਸੋਚੇ ਵੀ ਘਰ ਛੱਡ ਕੇ ਉੱਧਰੋਂ ਜਾ ਰਿਹਾ, ਇਲਾਜ ਕਰਾਉਣ ਚੱਲੇ ਆ, ਕੋਈ ਦੋ ਚਾਰ ਹਜ਼ਾਰ ਰੁਪਏ ਉਹਨਾਂ ਨੂੰ ਦੇ ਦੇਵਾਂ।
ਹਾਂ।
ਹਾਂ,
ਪੈਸਾ ਵੀ ਨਹੀਂ,
ਕੌਣ ਆਉਂਦੇ ਰੋਜ਼।
ਇੱਕ ਰੁਪਿਆ ਵੀ ਨਹੀਂ ਦਿਆ।
ਇੱਕ ਰੁਪਇਆ ਛੱਡ ਕੇ ਦਸੀ ਵੀ ਨਹੀਂ।
ਕੀ ਕਹਿਣਾ ਚਾਹੋਗੇ ਇੱਦਾਂ ਦੀ ਔਲਾਦਾਂ ਨੂੰ?
ਨਾ ਦੇਵੇ ਰੱਬ ਇੱਦਾਂ ਦੇ ਇਲਾਜ। ਕਿਆ ਕਰਨੀ ਹੈ? ਜਿਹੜੇ ਸਰੀਰ ਦੇ ਦੁਸ਼ਮਣ ਬਣ ਜਾਣ ਉਹ ਇਲਾਜ ਕਾਹਦੀ ਹੈ?
ਕੀ ਹੋ ਗਿਆ, ਭਾਵੁਕ ਹੋ ਗਏ?
ਦੁਸ਼ਮਣ ਨਹੀਂ ਜੀ, ਮੈਨੂੰ ਚੰਗਾ ਨਹੀਂ ਲੱਗਦਾ ਇਹਦਾ ਉਹਦਾ ਕੋਈ ਵੀ ਕੰਮ। ਉਹ ਸਾਰਾ ਉਹਦੇ ਮਨ 'ਚ ਪਾਪ ਹੈ। ਮੈਨੂੰ ਇਹ ਚੀਜ਼ ਇਲਮ ਵੀ ਨਹੀਂ ਸੀ।
ਹੂੰ
ਮੇਰੇ ਸਾਰਿਆਂ ਭਰਾਵਾਂ ਨੇ ਮੈਨੂੰ ਲੁੱਟ ਕੇ ਖਾਧਾ, ਵੱਡਿਆਂ ਨੇ।
ਹੂੰ ਹੂੰ
ਇਹਨੇ ਵੀ ਖਾ ਲਿਆ, ਇਹ ਵੀ ਪੁੱਤ ਵੀ ਖਾਈ ਜਾਂਦਾ, ਭਰਾ ਵੀ ਖਾਦਾ ਹੈ। ਮੈਨੂੰ ਛੱਡਿਆ ਕਿਹਨੇ ਹੈ?
ਕਿਹਨੇ ਛੱਡਿਆ?
ਮੈਨੂੰ ਘਰ ਛੱਡ ਕੇ ਉੱਥੋਂ, ਹੁਸ਼ਿਆਰਪੁਰ ਮੇਰੀ ਜਨਮ ਭੂਮੀ ਹੈ, ਹੁਸ਼ਿਆਰਪੁਰੋਂ ਫਿਰ ਮੈਂ ਇੱਥੇ ਆ ਕੇ ਬਸ ਗਿਆ।
ਅੱਛਾ। ਅੱਛਾ ਬਾਪੂ ਜੀ, ਕਦੇ ਉਮੀਦ ਕੀਤੀ ਸੀ, ਕਦੇ ਸੋਚਿਆ ਸੀ ਕਿ ਔਲਾਦ ਵੀ ਇਹ ਦਿਨ ਦਿਖਾਊਗੀ? ਕਿਤੇ ਭਰਾਵਾਂ ਤੋਂ ਉਮੀਦ ਸੀਗੀ, ਉਹਨਾਂ ਨੇ ਵੀ ਤੋੜਤੀ, ਪਰ ਕਿਤੇ ਨਾ ਕਿਤੇ ਆਪਣੀ ਔਲਾਦ 'ਤੇ ਜ਼ਿਆਦਾ ਵਿਸ਼ਵਾਸ ਹੁੰਦਾ ਆਪਣੇ ਭਰਾਵਾਂ ਨਾਲੋਂ।
ਸੋਚਣਾ ਤਾਂ ਇੱਕ ਪਾਸੇ ਰਿਹਾ, ਕਦੀ ਕਦੀ ਹੋਇਆ ਵੀ ਨਹੀਂ ਕਦੀ ਇੱਦਾਂ। ਇਹ ਮਤਲਬ ਕਹਿਣ ਦਾ ਇਹਨੇ ਸਾਨੂੰ ਸਾਡੇ ਖਾਨਦਾਨ 'ਚ ਨਵਾਂ ਹੀ ਕੰਮ ਕਰਕੇ ਦਿਖਾ ਦਿੱਤਾ। ਪੈਸੇ ਨੂੰ ਇਹਦਾ ਪਿਆ ਸਾਥ ਦੇਊਗਾ ਇਹਦਾ ਇਕੱਲਾ, ਰਿਸ਼ਤੇਦਾਰ ਕੋਈ ਹੋਰ ਭਾਈ ਬੰਦੀ ਸਭ ਸਭ ਮਿਲਦੇ ਜੁਲਦੇ ਰਹਿਣ ਤਾਂ ਉਹੀ ਚੰਗਾ ਲੱਗਦਾ।
ਹੂੰ
ਪੈਸਾ ਇਕੱਲਾ ਕੀ ਕਰੂਗਾ?
ਬਿਲਕੁਲ।
ਉੱਥੇ ਜਾ ਕੇ ਆਪਣੇ ਸਹੁਰਿਆਂ ਦੇ ਜਾ ਕੇ ਉੱਥੇ ਪੈਰ ਰੱਖੀ ਜਾਂਦਾ। ਉਹਨਾਂ ਨੇ ਕਦੇ ਇਹਦੇ ਐਸਾ ਨਾ ਹੋਵੇ, ਮੈਂ ਕਿਹਾ ਸਾਰਾ ਪੈਸਾ ਇਹਦੀ ਨੂੰਹ ਨੇ ਸਾਡੀ ਨੇ ਖੁਦ ਲੈ ਜਾਣਾ, ਇਹਨੂੰ ਛੱਡ ਦੇਣਾ ਇੱਦਾਂ ਹੀ, ਇਹਨੂੰ ਸਜ਼ਾ ਹੀ ਤਾਂ ਹੀ ਸਮਝ ਲਓ।
ਹਾਂ। ਹੂੰ ਤੇ ਬੇਬੇ ਦੀ ਦਵਾਈ ਚੱਲ ਰਹੀ ਹੈ ਤੁਹਾਡੀ ਵੀ ਚੱਲ?
ਹਾਂ, ਚੱਲ ਰਹੀ ਹੈ ਜੀ, ਚੱਲ ਰਹੀ ਹੈ ਬਿਲਕੁਲ।
ਕੀ ਹੋਇਆ ਬੇਬੇ ਤੁਹਾਨੂੰ?
ਮੈਂ ਗਿਰ ਗਈ ਸੀ, ਦੋ ਤਿੰਨ ਸਾਲ ਹੋ ਗਏ, ਇਹਨਾਂ ਮੇਰਾ ਇਲਾਜ ਨਹੀਂ ਕਰਾਇਆ ਚੰਗੀ ਤਰ੍ਹਾਂ, ਐਵੇਂ ਦਿਖਾ ਦਿੱਤਾ।
ਅੱਛਾ। ਮੁੰਡੇ ਨੇ?
ਇਹ ਹਜ਼ਾਰ ਰੁਪਏ ਦੀਆਂ ਦਵਾਈਆਂ ਹਾਲੇ ਵੀ ਪਈਆਂ ਮੇਰੇ ਕੋਲ।
ਤਾਂ ਹੀ ਮੈਂ ਇੱਥੇ ਤੱਕ ਪਹੁੰਚ ਗਈ, ਨਹੀਂ ਤਾਂ ਮੈਂ ਠੀਕ ਹੋ ਗਈ ਸੀ ਥੋੜ੍ਹੀ ਜਿਹੀ।
ਹੂੰ
ਹੁਣ ਡਾਕਟਰ ਕਹਿੰਦਾ ਤੁਸੀਂ ਖੁਰਾਕ ਖਾਓ, ਕੁਛ ਖਾਓ, ਕੁਛ ਨਹੀਂ ਦਿੰਦੇ ਸੀਗੇ।
ਠੀਕ ਹੋ ਗਏ ਸੀ। ਹੂੰ ਅੱਛਾ, ਮਤਲਬ ਮੁੰਡੇ ਨੇ ਇੰਨਾ ਆਪਣੀ ਮਾਂ ਤੇ ਮਤਲਬ ਤਰਸ ਵੀ ਨਹੀਂ ਕੀਤਾ ਕਿ ਮਾਂ ਡਿੱਗ ਗਈ ਹੈ ਤੇ ਇਲਾਜ ਕਰਾ ਦਾ ਪ੍ਰੋਪਰ, ਮਾਂ ਠੀਕ ਹੋ ਜੂ।
ਉਹ ਕਹਿੰਦਾ ਮਰਨ ਵਿੱਚੋਂ ਕੰਮ ਮੁੱਕੇ, ਮੈਨੂੰ ਜਾਇਦਾਦ ਮੇਰੇ ਹੱਥ ਆਵੇ। ਉਹਦੇ ਵੀ ਤੇ ਸਾਡੀ ਮਰਕਤ ਵਿੱਚ ਬੈਠਾ ਹੋਇਆ ਇਸ ਵੇਲੇ।
ਅੱਛਾ, ਮਤਲਬ ਹਰ ਕੋਈ ਪੈਸਿਆਂ ਦੇ ਪਿੱਛੇ ਹੀ ਆ ਅੱਜ ਦੇ ਟਾਈਮ ਤੇ।
ਹਾਂ, ਬਸ ਬਸ ਪੈਸੇ ਵਿੱਚ ਹੀ ਹੈ।
ਹਾਂ, ਟਾਈਮ ਇਹੀ ਆ।
ਅਸੀਂ ਕਿ ਅਸੀਂ ਵਿਗਾੜ ਨਹੀਂ, ਅਸੀਂ ਅੱਗੇ ਭਰਾਵਾਂ ਨਾਲ ਨਹੀਂ ਵਿਗਾੜੀ ਤੇ ਇਹਨੇ ਕਾਹਦੇ ਵਿਗਾੜਨੀ ਹੈ? ਫੇਰ ਵੀ ਇਹ ਨਹੀਂ ਸਾਂਭਣਾ। ਪਹਿਲਾਂ ਹੀ ਆਪਾਂ ਆਪਾਂ ਜੁੱਤੀ ਪਾ ਕੇ ਤੁਰ ਪਏ ਇਹਨੂੰ।
ਹੁਣ ਅੱਗੇ ਉਮੀਦ ਹੈਗੀ ਹੈ ਕਿ ਲੈਣ ਆਊਗਾ ਤੁਹਾਨੂੰ?
ਆਊਗਾ, ਜ਼ਰੂਰ ਆਊਗਾ, ਲੇਕਿਨ ਸਾਡਾ ਪਤਾ ਨਹੀਂ ਜਾਈਏ ਕਿ ਨਾ ਜਾਈਏ।
ਆਉਂਦਾ ਤਾਂ ਹੈਗਾ, ਅਸੀਂ ਜਾਣਾ ਨਹੀਂ।
ਜਾਣਾ ਨਹੀਂ।
ਇਹ ਤਾਂ ਕਹਿੰਦੇ ਨਹੀਂ ਜਾਣਾ, ਇਹਦਾ
ਪਹਿਲਾਂ ਇੱਦਾਂ ਹੀ ਹੋਇਆ,
ਹਾਂ।
ਮਨ ਬੜਾ ਦੁਖੀ।
ਪਹਿਲਾਂ ਵੀ ਇੱਦਾਂ ਹੀ ਕੀਤਾ ਸਾਡੇ
ਹਾਂ।
ਗਾਲਾਂ ਕੱਢ ਰਿਹਾ, ਇਹਨੂੰ ਗਾਲਾਂ ਵੀ ਕੱਢੀਆਂ ਇਹਨੇ।
ਮੁੰਡੇ ਨੇ ਤੁਹਾਨੂੰ ਗਾਲਾਂ ਕੱਢੀਆਂ?
ਹੂੰ, ਬਥੇਰਾ ਕਰਦੇ ਸੀ ਬੜਾ ਦਿਮਾਗ ਖਰਾਬ ਹੋਇਆ। ਛੱਡੋ ਬੇਟਾ, ਟਾਈਮ।
ਇੱਕ ਵਾਰੀ ਐਸਾ ਬਹਿਸ ਕੀਤੀ, ਕਹਿੰਦਾ ਤੂੰ ਜਿਹੜਾ ਮਕਾਨ ਹੈ ਤੂੰ ਕਿੱਥੋਂ ਲਿਆਂਦਾ?
ਅੱਛਾ, ਤੁਹਾਨੂੰ ਕਹਿੰਦੇ?
ਇਹਨੂੰ ਇਹਨੂੰ ਕਹਿੰਦੇ।
ਅੱਛਾ।
ਮੇਰੇ ਡੈਡੀ ਨੇ ਬਣਾਇਆ।
ਹਾਂ।
ਮੈਂ ਕਿਹਾ ਡੈਡੀ ਨੇ ਕਿੱਦਾਂ ਬਣਾਇਆ, ਉਹਦੇ ਉਹਦੇ ਨੌ ਮਕਾਨ ਹੈ। ਕਹਿੰਦਾ ਤੁਸੀਂ ਉਹਨੇ ਕੋਈ ਕੋਈ ਕਾਰਖਾਨਾ ਖੋਲ੍ਹਿਆ ਪਿਆਂ ਦਾ, ਪੈਸੇ ਤਾਂ ਤੁਸੀਂ ਲਾਏ ਸਾਰੇ।
ਬੋਲਦਾ ਬੋਲਦਾ ਉਹ ਬੋਲਬਾਣੀ ਪਿੱਛੇ ਵੀ ਅਸੀਂ ਆ ਗਏ ਫਿਰ।
ਕਿਸੇ ਦੁਸ਼ਮਣ ਨੂੰ ਵੀ ਨਾ ਇੱਦਾਂ ਦਾ ਲੜਕਾ ਦੇਵੇ ਰੱਬ।
ਨਾ ਨਹੀਂ ਸੱਚੀ।
ਔਰ ਜੇ ਉਹਦੇ ਕੰਨ 'ਚ ਆਵਾਜ਼ ਆਵਾਜ਼ ਪਹੁੰਚ ਗਈ ਨਾ, ਤਾਂ ਉਹਨੂੰ ਸ਼ਰਮ ਆਊਗੀ, ਬਹੁਤ ਜ਼ਿਆਦਾ ਸ਼ਰਮ ਆਊਗੀ, ਔਰ ਸਾਰੇ ਬਾਜ਼ਾਰ ਦੇ ਵਿੱਚ ਰੌਲੀ ਪੈ ਜਾਣੀ ਜਾਂਦੀ ਕੱਲ੍ਹ ਨੂੰ।
ਹੁਣ ਅਸੀਂ ਆਇਆ ਪਈ ਹੋਈ ਆ ਸਾਡੇ ਉੱਥੇ ਸਾਰੇ ਸ਼ਹਿਰ 'ਚ।
ਆਹ ਜਿਹੜੀ ਲੈ ਗਏ ਲਿਖ ਕੇ ਕੱਢ ਕੇ ਲਗਾਏ ਤੇ ਤੁਸੀਂ ਲਿਜਾਨੇ ਆ, ਇਹ ਅਖਬਾਰਾਂ 'ਚ ਆਊਗਾ ਹੀ ਆਊਗਾ ਕਿ ਨਹੀਂ?
ਹੂੰ। ਹੂੰ।
ਨਾਮ ਥੋੜ੍ਹਾ ਲਿਖੋਗੇ?
ਬਸ
ਨਹੀਂ।
ਹਾਂ, ਇਹ ਤਾਂ ਕਹਿੰਦੀ ਨਾ।
ਨਾਮ ਨਹੀਂ ਲਿਖਣਾ ਹੁੰਦਾ, ਇਸ਼ਾਰਾ ਦੇਣਾ ਹੁੰਦਾ ਵੀ ਉਹਨੂੰ।
ਮੁਹੱਲੇ 'ਚ ਕਿਸੇ ਨੂੰ ਨਹੀਂ ਸਾਨੂੰ ਹੁਣ ਪਤਾ ਇਸ ਵਾਰ ਆਏ ਅਸੀਂ।
ਅੱਛਾ।
ਉਹ ਮੇਰਾ ਜਵਾਈ ਕਹਿੰਦਾ ਤੁਸੀਂ ਕਹੋ ਮੇਰੇ ਘਰ ਚੱਲੇ ਆ ਭੇਜ
ਤੇ ਬੇਬੇ, ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਤੁਸੀਂ ਅੱਜ ਵੀ ਉਹਦੀ ਇੱਜ਼ਤ ਬਚਾਉਣ ਲਈ ਤੁਸੀਂ ਕਹਿ ਰਹੇ ਹੋ ਕਿ ਮੀਡੀਆ ਤੇ ਨਾ ਪਾਇਓ, ਅਖਬਾਰਾਂ 'ਚ ਸਾਡਾ ਨਾਮ ਨਾ ਪਾਇਓ ਜਾਂ ਫਿਰ ਸੋਸ਼ਲ ਮੀਡੀਆ 'ਤੇ ਨਾਮ ਨਾ ਪਾਇਓ, ਲੇਕਿਨ ਜਦੋਂ ਮੁੰਡੇ ਨੇ ਤੁਹਾਨੂੰ ਇਸ ਹਾਲਾਤਾਂ ਤੱਕ ਪਹੁੰਚਾਤਾ, ਤੁਹਾਨੂੰ ਗਾਲਾਂ ਕੱਢੀਆਂ, ਕਿ ਅੱਜ ਤੁਹਾਨੂੰ ਆਸ਼ਰਮ ਦਾ ਸਹਾਰਾ ਲੈਣਾ ਪੈ ਰਿਹਾ ਹੈ।
ਇਹਨੂੰ ਗਾਲਾਂ ਕੱਢੀਆਂ ਮੇਰੇ
ਇਹਨਾਂ ਇਹਨਾਂ ਨੂੰ ਗਾਲਾਂ ਕੱਢੀਆਂ, ਇਹ ਵੀ ਤੁਹਾਡੇ ਨਾਲ ਹੀ ਨੇ, ਇਹ ਉਹੀ ਗੱਲ ਆ ਨਾ, ਤੁਹਾਨੂੰ ਗਾਲਾਂ ਕੱਢੀਆਂ ਤਾਂ ਉਹਨਾਂ ਨੂੰ ਨਹੀਂ ਫਿਕਰ ਕਿ ਮੈਂ ਆਪਣੀ ਮਾਂ ਨੂੰ ਗਾਲਾਂ ਕੱਢ ਰਿਹਾ, ਜੇ ਕੱਲ੍ਹ ਨੂੰ ਕਿਸੇ ਤੀਜੇ ਬੰਦੇ ਨੂੰ ਪਤਾ ਲੱਗੂਗਾ ਜਾਂ ਮੇਰੀ ਔਲਾਦ ਵੀ ਹੈਗੀ ਜੇ ਉਹਨੂੰ ਪਤਾ ਲੱਗੂਗਾ ਤੇ ਮੇਰੇ ਨਾਲ ਕੀ ਹਾਦਸਾ ਹੋਊਗਾ।
ਮੈਂ ਮੇਰੇ ਮੇਰੇ
ਤੁਸੀਂ ਅੱਜ ਵੀ ਉਹਨਾਂ ਦੀ ਇੱਜ਼ਤ ਪ- ਦੀ ਪਰਵਾਹ ਕਰ ਰਹੇ ਹੋ, ਲੇਕਿਨ ਉਹ ਤੁਹਾਡੀ ਪਰਵਾਹ ਨਹੀਂ ਕਰ ਰਹੇ।
ਕਹਿੰਦਾ ਮੈਂ ਤਾਂ ਤੇਰੇ ਕੋਲ ਦਸਤਖਤ ਕਰਾਉਣ ਨੂੰ ਕਿਹਾ ਸੀਗਾ, ਤੂੰ ਦਸਤਖਤ ਨਹੀਂ ਕੀਤੇ, ਤਾਂ ਕਰਕੇ ਇਹ ਬਰਖਲਾਫ਼ ਹੋ ਗਿਆ।
ਸਾਈਨ ਕਹਿੰਦਾ ਕਰ।
ਮਕਾਨ ਦੇ ਦਸਤਖਤ ਤੈਨੂੰ ਕਰ ਦੇਵੇ ਤੇ ਠੂਠਾ ਮੰਗਣ ਜੋਗਾ ਸਾਨੂੰ ਸਾਨੂੰ ਮੰਗਣ ਜੋਗਾ ਬਣਾ ਦੇਵੇ।
ਫਿਰ ਤੁਸੀਂ ਉਹਨਾਂ ਦੀ ਇੱਜ਼ਤ ਦੀ ਪਰਵਾਹ ਕਿਉਂ ਕਰ ਰਹੇ ਹੋ ਜੋ ਤੁਹਾਨੂੰ ਨਹੀਂ ਪੁੱਛ ਰਹੇ ਤਾਂ?
ਨਹੀਂ ਬੇਟਾ, ਹੁਣ ਸੋਚ ਲਿਆ।
ਅਸੀਂ ਹੁਣ ਸੋਚ ਲਿਆ ਆ, ਅਸੀਂ ਮਕਾਨ ਨੂੰ ਵੇਚ ਦੇਣਾ, ਇੱਥੋਂ ਹੀ ਵਿਕ ਜਾਣਾ, ਇੱਥੋਂ ਹੀ ਵੇਚ ਹੋ ਜਾਣਾ।
ਹੂੰ। ਹੂੰ।
ਵੇਚ ਕੇ ਅਸੀਂ ਪੈਸੇ ਬੈਂਕ ਜਮ੍ਹਾਂ ਕਰਾ ਕੇ ਆਪਣੇ ਆਨੰਦ ਨਾਲ ਖਾਵਾਂਗੇ, ਮੈਂ ਮੌਜ ਲਵਾਂਗੇ।
ਹੂੰ।
ਹੁਣ ਬੇਟਾ ਇਹ ਸੋਚ ਲਿਆ,
ਇਹ ਪਿਆਰ ਵੀ ਨਹੀਂ ਦੇਣਾ ਇੱਕ।
ਹੂੰ।
ਸੋਚ ਲਿਆ, ਵੇਚਣ ਨਹੀਂ ਸੀ ਦਿੰਦਾ।
ਫਿਰ ਉਹਨੇ ਆਉਣਾ, ਆਹ ਕੀ ਕੀਤਾ ਤੁਸੀਂ, ਇਹ ਕੀ ਕੀਤਾ ਯਾਰ?
ਹਾਂ,
ਮੈਨੂੰ ਕਹਿੰਦਾ ਪੰਜਾਹ ਕਰੋੜ ਰੁਪਈਏ ਮੈਂ ਬੜੇ ਦਾ ਵੱਟਣਾ ਲੈ।
ਮਕਾਨ ਵੇਚਣਾ ਨਹੀਂ ਦਿੰਦਾ।
ਮੈਂ ਕਿਹਾ ਸੋਨੇ ਦੀਆਂ ਮੇਖਾਂ ਲੱਗੀਆਂ ਮਕਾਨ ਨੂੰ, ਸੋਨੇ ਇੰਨੇ ਅੱਠ ਮਰਲੇ ਜਗ੍ਹਾ, ਤੂੰ ਇੰਨੇ ਪੈਸੇ ਲੈ ਲਊਂਗਾ।
ਹਾਂ। ਹੂੰ। ਸੋ ਇਹ ਸੀਗੀ ਕਹਾਣੀ ਬੇਬੇ ਐਂਡ ਬਾਪੂ ਜੀ ਦੀ, ਜਿਨ੍ਹਾਂ ਦੀ ਉਮਰ ਤਾਂ ਕਾਫੀ ਹੈ, ਜਿਸ ਉਮਰ ਦੇ ਵਿੱਚ ਘਰ ਰਹਿਣਾ ਚਾਹੀਦਾ ਸੀ, ਅੱਜ ਆਸ਼ਰਮ ਬੈਠੇ ਨੇ। ਹਮੇਸ਼ਾ ਹੀ ਮੇਰਾ ਇੱਕ ਸਵਾਲ ਜਿਹੜਾ ਹਰ ਇੱਕ ਵੀਡੀਓ ਦੇ ਵਿੱਚ ਹੁੰਦਾ ਹੈ, ਜੇਕਰ ਮਾਪੇ ਆਪਣੀ ਔਲਾਦ ਦੀ ਅੱਜ ਵੀ ਉਹਨਾਂ ਵੱਲੋਂ ਗਾਲਾਂ ਕੱਢੀਆਂ ਗਈਆਂ ਜਾਂ ਕੁੱਟਮਾਰ ਕੀਤੀ ਗਈ ਹੈ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਹਰਟ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਆਪਣੇ ਘਰ ਤੋਂ ਦੂਰ ਨੇ, ਬਟ ਫਿਰ ਵੀ ਮਾਪੇ ਉਹਨਾਂ ਨੂੰ ਕਹਿੰਦੇ ਕਿ ਸਾਡੀ ਵੀਡੀਓ ਨਾ ਪਾਇਓ ਜੀ, ਜਾਂ ਫਿਰ ਜੇ ਅਸੀਂ ਬੋਲ ਰਹੇ ਹਾਂ ਸਾਡੇ ਮੁੰਡੇ ਨੂੰ ਕਿੰਨੀ ਕੁ ਬੇਇੱਜ਼ਤੀ ਹੋਊਗੀ, ਉਹ ਬੋਲਦੇ ਨੇ ਕਿਉਂਕਿ ਇਹਨਾਂ ਅੰਦਰ ਦੁੱਖ ਆ। ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਨਹੀਂ ਸ਼ਰਮ ਆਉਂਦੀ ਕਿ ਜੇ ਅੱਜ ਘਰੋਂ ਬਾਹਰ ਕੱਢ ਰਹੇ ਹਾਂ ਤਾਂ ਸਾਡੀ ਬਦਨਾਮੀ ਹੋਊਗੀ, ਹਰ ਇੱਕ ਰਿਸ਼ਤੇਦਾਰ ਆਊਗਾ ਕਿ ਤੁਹਾਡੇ ਮਾਪੇ ਕਿੱਥੇ ਨੇ, ਹਰ ਕੋਈ ਪੁੱਛੂਗਾ। ਇਹ ਸਵਾਲ ਮੇਰਾ ਤੁਹਾਡੇ ਤੋਂ ਵੀ ਹੈ ਕਿ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਮਾਪੇ ਤੁਹਾਡੇ ਨਾਲ ਰਹਿਣ? ਜੇਕਰ ਰਹਿ ਰਹੇ ਨੇ, ਫਿਰ ਜੇਕਰ ਕਿਤੇ ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹੋ ਜਾਂ ਫਿਰ ਉਹ ਕਿਸੇ ਨਾਲ ਆਪਣਾ ਦੁੱਖ ਸਾਂਝਾ ਕਰ ਰਹੇ ਆ, ਫਿਰ ਤੁਹਾਨੂੰ ਬਦਨਾਮੀ ਕਿਉਂ ਮਹਿਸੂਸ ਹੁੰਦੀ ਹੈ?